ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਤਰੀਕ ਹੈਗੀ 6 ਤੇ ਦਿਨ ਹੈਗਾ ਵੀਰਵਾਰ ਤੇ ਸਵੇਰ ਦੇ 7:30 ਦਾ ਟਾਈਮ ਆ ਤੇ ਆਪਾਂ ਲਾ ਰਹੇ ਹਾਂ ਸਬਜ਼ੀ ਨੂੰ ਤੜਕਾ। ਸਬਜ਼ੀ ਅੱਜ ਬਣਾਈ ਆਪਾਂ ਆਲੂ ਮਟਰ, ਤੇ ਜਿਸ ਦੇ ਲਈ ਮੈਂ ਆਲੂ ਉਬਾਲ ਕੇ ਪਾਏ ਅੱਜ। ਆਲੂ ਆਪਾਂ ਰਾਤ ਹੀ ਉਬਾਲ ਕੇ ਰੱਖਤੇ ਸੀਗੇ। ਹਲਕੇ ਜਿਹੇ ਪਹਿਲਾਂ ਮਟਰ ਭੁੰਨ ਲਏ ਤੇ ਹੁਣ ਉਸ ਦੇ ਵਿੱਚ ਆਲੂ ਪਾਤੇ ਹੈਗੇ। ਪਾਣੀ ਪਾ ਦਾਂਗੇ ਗਰਮ ਪਾਣੀ ਇਸ ਦੇ ਵਿੱਚ, ਜਿੰਨੀ ਕੁ ਬਸ ਆਪਾਂ ਗਰੇਵੀ ਬਣਾਉਣੀ ਹੈਗੀ ਉਸ ਹਿਸਾਬ ਨਾਲ। ਤੇ ਆਲੂ ਹਜੇ ਮੈਂ ਚੰਗੀ ਤਰ੍ਹਾਂ ਕੱਟ ਨਹੀਂ ਕੀਤੇ ਸੀਗੇ, ਵੱਡੀਆਂ ਫਾੜੀਆਂ ਹੀ ਪਾਤੀਆਂ ਸੀ। ਮੈਨੂੰ ਐ ਸੀਗਾ ਵੀ ਚਲੋ ਆਲੂ ਉਬਾਲੇ ਵੇ ਆ ਤੇ ਕਈ ਵਾਰੀ ਆਲੂ ਘੁਲ ਜਾਂਦੇ ਹੁੰਦੇ ਵਿੱਚ ਇਸ ਤਰ੍ਹਾਂ, ਫਿਰ ਜਦੋਂ ਆਪਾਂ ਪਕਾਵਾਂਗੇ ਸਬਜ਼ੀ ਦੇ ਵਿੱਚ ਤੇ ਬਾਅਦ ਦੇ ਵਿੱਚ ਆਪਾਂ ਨੂੰ ਜੇ ਜ਼ਰੂਰਤ ਲੱਗੀ, ਆਪਾਂ ਨੂੰ ਫਾੜੀਆਂ ਵੱਡੀਆਂ ਲੱਗੀਆਂ ਤੇ ਆਪਾਂ ਕੜਛੀ ਦੇ ਨਾਲ ਹੀ ਭੰਨ ਲਾਂਗੇ ਫਾੜੀਆਂ ਨੂੰ ਤੇ ਸਬਜ਼ੀ ਨੂੰ ਆਪਾਂ ਪਕਾ ਲੈਂਦੇ ਹਾਂ। ਜਦੋਂ ਆਪਾਂ ਆਲੂ ਉਬਾਲ ਕੇ ਪਾਉਣੇ ਇਸ ਤਰ੍ਹਾਂ ਤੇ ਤਰੀ ਗਾੜ੍ਹੀ ਬਣ ਜਾਂਦੀ ਹੈ, ਇਸ ਦੇ ਨਾਲ ਵਧੀਆ ਬਣਦੀ ਹੈ ਸਬਜ਼ੀ ਦੀ ਗਰੇਵੀ। ਸਬਜ਼ੀ ਨੂੰ ਤੜਕਾ ਲਾ ਕੇ ਤੇ ਬਸ ਉਸ ਤੋਂ ਬਾਅਦ ਆਪਾਂ ਆ ਗਏ ਜੀ ਵਾਸ਼ਿੰਗ ਮਸ਼ੀਨ ਲਾਉਣ। ਕੱਲ੍ਹ ਕੱਪੜੇ ਨਹੀਂ ਧੋਤੇ ਸੀਗੇ, ਕੱਲ੍ਹ ਆਪਾਂ ਕੋਈ ਵੀਡੀਓ ਵੀ ਨਹੀਂ ਪਾਇਆ ਸੀਗਾ, ਸਿਹਤ ਠੀਕ ਨਹੀਂ ਸੀਗੀ, ਜਿਹਦੇ ਕਰਕੇ ਆਪਣੇ ਤੋਂ ਕੋਈ ਵੀਡੀਓ ਨਹੀਂ ਪਈ ਗਈ ਤੇ ਕੱਪੜੇ ਵੀ ਨਹੀਂ ਕੱਲ੍ਹ ਧੋਤੇ ਸੀ। ਤੇ ਅੱਜ ਆਪਾਂ ਲਾ ਦਿੰਦੇ ਹਾਂ ਵਾਸ਼ਿੰਗ ਮਸ਼ੀਨ, ਤਿੰਨ ਲੋਟ ਲੱਗਣਗੇ। ਪਹਿਲਾਂ ਪਾ ਦਿੰਦੇ ਹਾਂ ਕੱਪੜੇ ਜਿਹੜੇ ਪਾਉਣੇ ਆ, ਅਲੱਗ-ਅਲੱਗ ਕਰਕੇ ਰੱਖ ਦਾਂਗੇ, ਬਾਕੀ ਜਿਹੜੇ ਦੂਸਰੇ ਲੋਟ ਦੇ ਵਿੱਚ ਲਾਉਣੇ ਆ ਤੇ ਉਹਨਾਂ ਨੂੰ ਅਲੱਗ ਕਰ ਦਾਂਗੇ। ਤੇ ਸਭ ਤੋਂ ਲਾਸਟ 'ਤੇ ਆਪਾਂ ਲਾਉਣੇ ਹੁੰਦੇ ਜੀ ਜਰਾਬਾਂ, ਜਰਾਬਾਂ ਨੂੰ ਅਲੱਗ ਧੋਣੇ ਹੁੰਦੇ ਹੈਗੇ। ਜਰਾਬਾਂ ਨੂੰ ਕਦੇ ਮੈਂ ਕੱਪੜਿਆਂ ਦੇ ਨਾਲ ਇਹਨਾਂ ਦੇ ਨਾਲ ਨਹੀਂ ਧੋਤਾ ਗਾ, ਜਰਾਬਾਂ ਨੂੰ ਮੈਂ ਅਲੱਗ ਕਰਕੇ ਰੱਖ ਦੂੰਗੀ ਤੇ ਬਾਕੀ ਕੱਪੜੇ ਜਿਹੜੇ ਪੈਂਟਾਂ ਵਗੈਰਾ ਤੇ ਉਹਨਾਂ ਨੂੰ ਅਲੱਗ ਧੋਊਂਗੀ। ਬਸ ਲਾ ਦਿੰਦੇ ਹਾਂ ਵਾਸ਼ਿੰਗ ਮਸ਼ੀਨ, ਉਦੋਂ ਨੂੰ ਸਬਜ਼ੀ ਬਣ ਜੂਗੀ, ਕਿਉਂਕਿ ਮਟਰ ਵੀ ਆਪਾਂ ਪਹਿਲਾਂ ਪਕਾ ਲਏ ਸੀਗੇ ਤੇ ਆਲੂ ਆਪਣੇ ਉਬਾਲੇ ਵੀ ਸੀਗੇ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਸਬਜ਼ੀ ਨੂੰ ਬਣਨ ਨੂੰ। ਪ੍ਰਭ ਸਕੂਲ ਚਲੀ ਗਈ ਸੀਗੀ। ਕੱਲ੍ਹ ਬੱਚੇ ਘਰੇ ਸੀਗੇ, ਕੱਲ੍ਹ ਇਹਨਾਂ ਦੀ PTM ਸੀਗੀ। ਲੋ ਜੀ, ਆਪਾਂ ਸਰਫ ਵੀ ਪਾਤਾ ਤੇ ਮੋਟਰ ਚਲਾ ਕੇ ਆਪਾਂ ਤਾਜ਼ਾ ਪਾਣੀ ਪਾ ਦਾਂਗੇ। ਐ ਹੁੰਦਾ ਵੀ ਚਲੋ ਪਹਿਲਾਂ ਲਾ ਦਿੰਦੇ ਹਾਂ ਵਾਸ਼ਿੰਗ ਮਸ਼ੀਨ ਤੇ ਧੋਤੇ ਜਾਂਦੇ, ਬਾਅਦ ਦੇ ਵਿੱਚ ਪਾਣੀ 'ਚ ਕਚੱਲਣੇ ਹੁੰਦੇ, ਆਪਾਂ ਕਚੱਲ ਦਿੰਦੇ ਆਂਗੇ। ਕਈ ਵਾਰੀ ਲਾਈਟ ਦਾ ਹੀ ਨਹੀਂ ਪਤਾ ਹੁੰਦਾ, ਲਾਈਟ ਚਲੀ ਜਾਂਦੀ ਹੈਗੀ। ਵਾਸ਼ਿੰਗ ਮਸ਼ੀਨ ਜਦੋਂ ਨੂੰ ਲਾ ਕੇ ਆਏ ਤੇ ਆਪਣੀ ਸਬਜ਼ੀ ਵੀ ਬਣ ਗਈ ਆ। ਸਬਜ਼ੀ ਨੂੰ ਤੜਕਾ ਮੈਂ ਜੀਰੇ ਦਾ, ਲੌਂਗ ਤੇ ਇੱਕ ਵੱਡੀ ਇਲਾਇਚੀ ਪਾਈ ਸੀਗੀ। ਸਬਜ਼ੀ ਬਹੁਤ ਟੇਸਟੀ ਬਣੀ ਸੀਗੀ। ਜਦੋਂ ਆਪਾਂ ਇਸ ਤਰ੍ਹਾਂ ਤੜਕਾ ਲਾਉਣਾ ਗਾ, ਇੱਕ ਤੇਜ਼ ਪੱਤਾ ਪਾ ਲਿਆ ਇਸ ਦੇ ਵਿੱਚ। ਹੁਣ ਮੈਂ ਇਸ ਦੇ ਵਿੱਚ ਗਰਮ ਮਸਾਲਾ ਪਾ ਤਾ, ਗੈਸ ਆਪਾਂ ਕਰਤਾ ਬੰਦ। ਹਰਾ ਧਨੀਆ ਕੱਟ ਕੇ ਰੱਖਿਆ ਸੀ ਤੇ ਉਹ ਪਾ ਦਾਂਗੇ ਇਸ ਦੇ ਵਿੱਚ। ਤੇ ਆਲੂ ਆਪਾਂ ਬਸ ਕੜਛੀ ਦੇ ਨਾਲ ਭੰਨ ਲੈਂਦੇ ਹਾਂ, ਫਾੜੀਆਂ ਮੈਨੂੰ ਵੱਡੀਆਂ ਲੱਗੀਆਂ।
ਨਹੀਂ ਤਾਂ ਇਸ ਤਰ੍ਹਾਂ ਗਰੇਵੀ ਗਾੜ੍ਹੀ ਬਣ ਜਾਂਦੀ ਜਦੋਂ ਆਪਾਂ ਆਲੂ ਵਿੱਚ ਮੈਸ਼ ਕਰ ਦਿੰਦੇ ਹੈਗੇ। ਜੀ ਹੁਣ ਆਪਾਂ ਧਨੀਆ ਪਾਤਾ ਅਤੇ ਸਬਜ਼ੀ ਨੂੰ ਢੱਕ ਕੇ ਰੱਖ ਦਾਂਗੇ ਅਤੇ ਰੋਟੀ ਬਣਾ ਲਾਂਗੇ। ਆਟਾ ਤਾਂ ਗੁੰਨ ਕੇ ਰੱਖ ਹੀ ਲਿਆ ਸੀ ਸਵੇਰੇ ਜਦੋਂ ਪ੍ਰਭ ਗਈ ਸੀ, ਅਤੇ ਆਟਾ ਤਾਂ ਉਹਦੀ ਗੁੰਨ ਲਿਆ ਸੀ ਕਿਉਂਕਿ ਪ੍ਰਭ ਲਈ ਪਰਾਠੇ ਬਣਾਏ ਸੀਗੇ। ਕਦੇ ਕਦੇ ਉਹ ਪੋਹਾ ਖਾ ਜਾਂਦੀ, ਸਵੇਰੇ ਕਹਿੰਦੀ ਮੰਮਾ ਪੋਹਾ ਬਣਾ ਦਿਓ, ਅਤੇ ਕਈ ਵਾਰੀ ਪਰਾਠੇ ਖਾਣ ਦਾ ਮਨ ਹੁੰਦਾ ਤਾਂ ਆਪਾਂ ਪਰਾਠੇ ਬਣਾ ਦਿੰਦੇ ਹੁੰਦੇ ਹਾਂ। ਸਬਜ਼ੀ ਆਪਣੀ ਬਹੁਤ ਗਾੜ੍ਹੀ ਹੋ ਗਈ ਸੀਗੀ, ਪਈ ਪਈ ਤਰੀ ਪਾਣੀ ਸੋਕ ਲਿਆ ਸੀਗਾ ਸਬਜ਼ੀ ਨੇ। ਬਸ ਉਸ ਤੋਂ ਬਾਅਦ ਆਪਾਂ ਰੋਟੀ ਬਣਾਉਣ ਲੱਗ ਗਏ, ਰੋਟੀ ਬਣਾ ਦਿੰਦੇ ਹੈਗੇ। ਆਟਾ ਗੁੰਨ ਕੇ ਅਤੇ ਮੈਂ ਇੱਕ ਡੱਬੇ ਦੇ ਵਿੱਚ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ ਘਿਓ ਲਾ ਕੇ, ਕਿਉਂਕਿ ਹੁਣ ਤਾਂ ਆਟੇ 'ਤੇ ਸਿੱਕਰੀ ਜਿਹੀ ਆਉਣ ਲੱਗ ਗਈ। ਜੇ ਆਪਾਂ ਪਰਾਂਤ ਦੇ ਵਿੱਚ ਰੱਖ ਦਿੰਦੇ, ਆਟਾ ਉਸੇ ਤਰ੍ਹਾਂ ਪਿਆ ਰਹਿੰਦਾ ਹੈਗਾ। ਅਤੇ ਬਾਕੀ ਐਂ ਹੁੰਦਾ ਵੀ ਪਰਾਂਤ ਨਾਲ ਦੀ ਨਾਲ ਚੱਕੀ ਜਾਂਦੀ ਹੈ, ਧੋ ਦਿੰਦੇ ਹੈਗੇ ਜਦੋਂ ਆਪਾਂ ਆਟਾ ਗੁੰਨ ਲੈਂਦੇ ਹੁੰਦੇ ਹੈਗੇ। ਤਾਂ ਕਰਕੇ ਮੈਂ ਆਟੇ ਨੂੰ ਬਸ ਇੱਕ ਬਾਕਸ ਦੇ ਵਿੱਚ ਕੱਢ ਕੇ ਰੱਖ ਲੈਂਦੀ ਹੁੰਦੀ ਹੈਗੀ। ਜੇ ਤਾਂ ਐਂ ਹੁੰਦਾ ਵੀ ਆਟਾ ਗੁੰਨ ਕੇ ਰੋਟੀ ਨਾਲ ਦੀ ਨਾਲ ਲੱਗਣਾ ਹੋਵੇ, ਫਿਰ ਤਾਂ ਪਰਾਂਤ ਦੇ ਵਿੱਚ ਹੀ ਪਿਆ ਰਹਿੰਦਾ ਹੈਗਾ ਆਟਾ। ਐਂ ਹੁੰਦਾ ਵੀ ਸਵੇਰੇ ਆਟਾ ਹੁਣ ਸੰਦਿਆਂ ਗੁੰਨ ਲੈਂਦੇ ਹੈਗੇ, ਪ੍ਰਭ ਨੇ ਜਾਣਾ ਹੁੰਦਾ ਜਦੋਂ, ਬਸ ਉਸਦੇ ਪਰਾਠੇ ਬਣਾ ਕੇ ਅਤੇ ਉਸ ਤੋਂ ਬਾਅਦ ਤਾਂ 1.5 ਘੰਟੇ ਬਾਅਦ ਰੋਟੀ ਬਣਾਉਣੇ ਹੈਗੇ ਸਾਰਿਆਂ ਦੀ। ਤਾਂ ਕਰਕੇ ਬਸ ਆਟੇ ਨੂੰ ਆਪਾਂ ਕੱਢ ਕੇ ਰੱਖ ਦਿੰਦੇ ਹੁੰਦੇ ਹਾਂ ਅਤੇ ਪਰਾਂਤ ਵਿਹਲੀ ਕਰਕੇ ਅਤੇ ਉਸਨੂੰ ਧੋ ਦਿੰਦੇ ਹੁੰਦੇ ਹਾਂ ਨਾਲ ਦੀ ਨਾਲ। ਰੋਟੀ ਬਣਾ ਦਾਂਗੇ ਅਤੇ ਟਿਫਨ ਪਾ ਦਾਂਗੇ। ਬਸ ਉਸ ਤੋਂ ਬਾਅਦ ਕੱਪੜੇ ਧੋ ਲਾਂਗੇ, ਪਹਿਲਾਂ ਝਾੜੂ ਪੋਚੇ ਦਾ ਕੰਮ ਬਾਅਦ ਦੇ ਵਿੱਚ ਕਰ ਲਾਂਗੇ। ਕੱਪੜੇ ਟਾਈਮ ਨਾਲ ਧੋਤੇ ਹੋਣ ਤਾਂ ਸੁੱਕ ਜਾਂਦੇ ਆ ਅਤੇ ਸ਼ਾਮ ਨੂੰ ਫਿਰ ਸਾਂਭੇ ਜਾਂਦੇ ਹੈਗੇ ਤਹਿਾਂ ਕਰਕੇ। ਲਓ ਜੀ, ਆਪਾਂ ਰੋਟੀ ਬਣਾ ਲਈਏ ਅਤੇ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਘਰ ਦੇ ਦੂਸਰੇ ਕੰਮ। ਰੋਟੀ ਪਾਣੀ ਦਾ ਕੰਮ ਕਰਕੇ ਅਤੇ ਉਸ ਤੋਂ ਬਾਅਦ ਮੈਂ ਕੱਪੜੇ ਵੀ ਧੋਤੇ ਸੀ ਅਤੇ ਝਾੜੂ ਵੀ ਲਗਾ ਲਿਆ ਸੀਗਾ ਅਤੇ ਮੂਹਰਲਾ ਵਿਹੜਾ ਆਪਾਂ ਧੋਤਾ ਸੀਗਾ, ਉਧਰ ਪੋਚਾ ਲਾ ਕੇ ਅਤੇ ਉਧਰੋਂ ਸੁਕਾ ਵੀ ਦਿੱਤਾ ਸੀ। ਪੋਰਚ ਦੇ ਵਿੱਚ ਵੀ ਮੈਂ ਪੋਚਾ ਲਾਤਾ ਸੀਗਾ। ਮੈਨੂੰ ਐਂ ਸੀ ਵੀ ਚਲੋ ਉਧਰੋਂ ਮੂਹਰੋਂ ਸਾਫ਼ ਕਰ ਦਈਏ, ਕਈ ਵਾਰੀ ਕੋਈ ਘਰੇ ਆ ਜਾਂਦਾ ਅਤੇ ਮੂਹਰੋਂ ਐਂਟਰੀ ਤੋਂ ਹੀ ਜਦੋਂ ਫਿਰ ਖਲਿਆਰਾ ਪਿਆ ਹੁੰਦਾ ਅਤੇ ਦੇਖਣ ਦੇ ਵਿੱਚ ਫਿਰ ਗੰਦਾ ਲੱਗਦਾ, ਤਾਂ ਕਰਕੇ ਮੈਂ ਪਹਿਲਾਂ ਬਾਹਰੋਂ ਸਫਾਈ ਕਰਤੀ। ਜਿਸ ਦਿਨ ਮੈਂ ਲੇਟ ਹੋ ਜਾਂ ਕੰਮਾਂ ਨੂੰ ਅਤੇ ਉਸ ਦਿਨ ਪਹਿਲਾਂ ਮੈਂ ਬਾਹਰੋਂ ਸਫਾਈ ਕਰ ਦਿੰਦੀ ਹੁੰਦੀ ਹਾਂ, ਪੋਰਚ ਤੀਕਰ ਉੱਧਰੋਂ ਸਾਫ਼ ਕਰ ਦਿੰਦੀ ਹੁੰਦੀ ਹੈਗੀ ਅਤੇ ਅੰਦਰਲਾ ਕੰਮ ਮੈਨੂੰ ਐਂ ਹੁੰਦਾ ਵੀ ਚਲੋ ਬਾਅਦ ਦੇ ਵਿੱਚ ਕਰ ਲਾਂਗੇ। ਅਤੇ ਹੁਣ ਆਪਾਂ ਇੱਧਰ ਪੋਚੇ ਲਗਾ ਲੈਂਦੇ ਹੈਗੇ, ਬਸ ਅੰਦਰ ਹੀ ਰਹਿੰਦੇ ਆ ਪੋਚੇ ਲਗਾਉਣ ਵਾਲੇ ਅਤੇ ਬਾਹਰਲਾ ਕੰਮ ਆਪਣਾ ਉੱਧਰੋਂ ਹੋਇਆ ਵਾ ਜਾਂ ਪਿਛਲਾ ਵਿਹੜਾ ਰਹਿੰਦਾ ਧੋਣ ਵਾਲਾ।
ਬਸ ਜਿੱਦੇ ਵੀ ਮੈਨੂੰ ਐਂ ਲੱਗਦਾ ਵੀ ਅੱਜ ਮੈਂ ਲੇਟ ਆਂਗੀ ਕੰਮਾਂ ਧੰਦਿਆਂ ਨੂੰ, ਅਤੇ ਮੈਨੂੰ ਐਂ ਹੁੰਦਾ ਵੀ ਚਲੋ ਪਹਿਲਾਂ ਮੂਹਰੋਂ ਐਂਟਰੀ ਤੋਂ ਉੱਧਰੋਂ ਆਪਾਂ ਸਾਫ਼ ਸਫਾਈ ਕਰ ਦਈਏ। ਲੈਟਰਿਨ ਬਾਥਰੂਮ ਧੋ ਦਿੰਦੇ ਹੁੰਦੇ, ਉੱਧਰਲਾ ਵਿਹੜਾ ਧੋ ਕੇ ਅਤੇ ਪੋਰਚ ਦੇ ਵਿੱਚ ਪੋਚਾ ਲਾ ਦਿੰਦੀ ਹੁੰਦੀ ਹਾਂ। ਪਹਿਲਾਂ ਮੈਂ ਕੱਪੜੇ ਧੋ ਕੇ ਬਸ ਅਤੇ ਉੱਧਰੋਂ ਮੈਂ ਕਰਤਾ ਸੀ ਕੰਮ, ਅਤੇ ਹੁਣ ਇੱਧਰੋਂ ਪੋਚਾ ਲਗਾ ਲੈਂਦੇ ਹੈਗੇ। ਉਸ ਤੋਂ ਬਾਅਦ ਪਿਛਲਾ ਵਿਹੜਾ ਧੋਣਾ ਹੋਊਗਾ ਅਤੇ ਫਿਰ ਆਪਾਂ ਨਹਾ ਲਾਂਗੇ। ਐਂ ਵੀ ਚਲੋ ਅੰਦਰ ਤਾਂ ਹੌਲੀ ਹੌਲੀ ਕਰੀ ਜਾਂਦੇ ਹਾਂ ਕੰਮ, ਅਤੇ ਕਈ ਵਾਰੀ ਕੋਈ ਭੈਣ ਭਰਾ ਗਲੀ ਗੁਆਂਢ ਦਾ ਕੋਈ ਇੱਦਾਂ ਦਾ ਆ ਜਾਂਦਾ ਵੀ ਵੈਸੇ ਤਾਂ ਬਾਹਰੋਂ ਮੁੜ ਜਾਂਦੇ ਕੋਈ ਨਾ ਕੋਈ, ਅਤੇ ਕੋਈ ਅੰਦਰ ਵੀ ਆਉਣ ਵਾਲੇ ਹੁੰਦੇ ਆ, ਅਤੇ ਚਲੋ ਅੰਦਰੋਂ ਐਂ ਹੁੰਦਾ ਵੀ ਝਾੜੂ ਕੱਢਿਆ ਹੁੰਦਾ ਫਿਰ ਵੀ ਠੀਕ ਹੁੰਦਾ, ਅਤੇ ਬਾਹਰੋਂ ਇੱਕ ਵਾਰੀ ਸਫਾਈ ਹੋਈ ਹੋਵੇ। ਲਓ ਜੀ, ਆਪਾਂ ਡਰਾਇੰਗ ਰੂਮ 'ਚ ਵੀ ਲਾ ਤਾ ਪੋਚਾ, ਅਤੇ ਹੁਣ ਇਸ ਤੋਂ ਬਾਅਦ ਲੋਬੀ 'ਚ ਲਗਾ ਲਾਂਗੇ, ਕਿਉਂਕਿ ਪੋਰਚ ਦੇ ਵਿੱਚ ਤਾਂ ਪੋਚਾ ਲਗਾਇਆ ਵਾ ਹੀ ਸੀਗਾ। ਅਤੇ ਅਰਮਾਨ ਵੀ ਇਸ ਟਾਈਮ 'ਤੇ ਸਕੂਲ ਚਲਾ ਗਿਆ ਸੀਗਾ। ਪੋਚੇ ਨੂੰ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ, ਅਤੇ ਉਸ ਤੋਂ ਬਾਅਦ ਬਸ ਪੋਚਾ ਲਗਾ ਕੇ ਅਤੇ ਪਿਛਲਾ ਵਿਹੜਾ ਧੋ ਦਿੰਦੇ ਹਾਂ ਆਪਾਂ। ਜਿਸ ਦਿਨ ਸਿਹਤ ਨਾ ਠੀਕ ਹੋਵੇ ਅਤੇ ਉਸ ਦਿਨ ਬਸ ਐਂ ਹੋ ਜਾਂਦਾ ਵੀ ਚਲੋ ਕੰਮ ਜਿੰਨਾ ਕੁ ਹੁੰਦਾ ਉਨਾ ਕੁ ਕਰ ਲਈਏ, ਰੋਟੀ ਟੁੱਕ ਬਿਨਾਂ ਤਾਂ ਸਰਦਾ ਨਹੀਂ ਗਾ, ਉਹਦਾ ਕਰਨਾ ਪੈਂਦਾ ਜ਼ਰੂਰੀ। ਅਤੇ ਬਾਕੀ ਝਾੜੂ ਪੋਚੇ ਦਾ ਕੰਮ ਕੱਲ੍ਹ ਬੱਚਿਆਂ ਨੇ ਕਰ ਲਿਆ ਸੀਗਾ, ਬੱਚੇ ਘਰੇ ਸੀਗੇ, ਰੋਟੀ ਟੁੱਕ ਮੈਂ ਇਹਨਾਂ ਨੂੰ ਕਰਤਾ ਸੀਗਾ। ਅਤੇ ਹੁਣ ਆਪਾਂ ਥਾਂ ਧੋ ਦਿੰਦੇ ਹਾਂ, ਅਤੇ ਥਾਂ ਧੋ ਕੇ ਸਫਾਈ ਹੋ ਜੂਗੀ। ਐਂ ਜਦੋਂ ਸਾਰਾ ਸਾਫ਼ ਸੁਥਰਾ ਹੋ ਜਾਂਦਾ ਥਾਂ, ਅਤੇ ਫਿਰ ਆਪ ਨੂੰ ਵੀ ਦੇਖ ਕੇ ਅੱਧਾ ਤਾਂ ਐਂ ਹੁੰਦਾ ਵੀ ਸਰੀਰ ਸੈੱਟ ਹੋ ਜਾਂਦਾ ਗਾ। ਜਦੋਂ ਖਲਿਆਰਾ ਖਿਲਰਿਆ ਪਿਆ ਹੋਵੇ ਤਾਂ ਅੱਧੀ ਤਾਂ ਮੈਨੂੰ ਘਬਰਾਹਟ ਹੋ ਜਾਂਦੀ ਹੈ ਦੇਖ ਦੇਖ ਕੇ, BP ਵੱਧ ਜਾਂਦਾ ਗਾ। ਸਾਫ਼ ਸੁਥਰੇ ਘਰ ਨੂੰ ਦੇਖ ਕੇ ਅਤੇ ਆਪ ਨੂੰ ਵੀ ਐਂ ਹੁੰਦਾ ਵੀ ਚਲੋ ਸਿਹਤ ਵੀ ਠੀਕ ਲੱਗਦੀ, ਅੱਧਾ ਫਰਕ ਪੈ ਜਾਂਦਾ ਸਰੀਰ ਦਾ ਆਪਣੇ ਦਾ। ਜਦੋਂ ਆਪਾਂ ਇਸ ਤਰ੍ਹਾਂ ਖਲਿਆਰੇ ਦੇ ਵਿੱਚ ਬੈਠੇ ਰਹਿੰਦੇ ਹਾਂ ਤਾਂ ਅੱਧਾ ਤਾਂ ਆਪਾਂ ਨੂੰ ਊਈਂ ਬਿਮਾਰਾਂ ਵਾਂਗੂ ਲੱਗੀ ਜਾਂਦਾ ਗਾ। ਥਾਂ ਆਪਾਂ ਇੱਧਰੋਂ ਹੁਣ ਇੱਕ ਅੱਧਾ ਦਿਨ ਛੱਡ ਦਿੰਦੇ ਹੁੰਦੇ ਹੈਗੇ, ਅਤੇ ਬਾਕੀ ਹੁਣ ਮੌਸਮ ਚੇਂਜ ਹੋ ਗਿਆ ਅਤੇ ਡੇਲੀ ਧੋ ਦਿਆ ਕਰਾਂਗੇ। ਪਹਿਲਾਂ ਠੰਡ ਕਰਕੇ ਇੱਕ ਅੱਧਾ ਦਿਨ ਛੱਡ ਦਿੰਦੇ ਸੀਗੇ, ਗਰਮੀ ਦੇ ਵਿੱਚ ਤਾਂ ਡੇਲੀ ਧੋ ਦਿਆ ਕਰਾਂਗੇ, ਕਿਉਂਕਿ ਅਗਾਂਹ ਤਾਂ ਫਿਰ ਹਨੇਰੀਆਂ ਆਉਣ ਲੱਗ ਜਾਣਗੀਆਂ। ਬਸ ਇੱਕ ਮਹੀਨਾ ਹੋਰ ਆ, ਉਸ ਤੋਂ ਬਾਅਦ ਹਨੇਰੀਆਂ ਕਰਕੇ ਰੋਜ਼ ਹੀ ਰੇਤਾ ਮਿੱਟੀ ਹੋ ਜਾਇਆ ਕਰੂਗਾ। ਐ ਨਹੀਂ ਪਤਾ ਵੀ ਸ਼ਾਮ ਤੱਕ ਦੋ ਦੋ ਵਾਰੀ ਵੀ ਧੋਤਾ ਜਾਂਦਾ ਕਈ ਵਾਰ ਤਾਂ ਥਾਂ। ਬਸ ਗਮਲਿਆਂ ਨੂੰ ਵੀ ਸਾਈਡ ਕਰਕੇ ਅਤੇ ਇੱਥੋਂ ਧੋ ਦੂੰਗੀ, ਮਿੱਟੀ ਜਿਹੀ ਸਾਈਡ 'ਤੇ ਹੋ ਜਾਂਦੀ ਹੈ। ਇੱਕ ਵਾਰੀ ਐਂ ਹੁੰਦਾ ਵੀ ਚਲੋ ਗਮਲੇ ਸਾਈਡ 'ਤੇ ਕਰਕੇ ਜਦੋਂ ਆਪਾਂ ਮਿੱਟੀ ਸਾਰੀ ਸਾਫ਼ ਹੋ ਜਾਂਦੀ ਹੈਗੀ। ਪੋਚਾ ਇੱਧਰ ਕਦੇ ਕਦੇ ਪੋਚਾ ਲਗਾ ਦਿੰਦੇ ਹੁੰਦੇ, ਵੈਸੇ ਡੇਲੀ ਤਾਂ ਇੱਧਰ ਪੋਚਾ ਨਹੀਂ ਲੱਗਦਾ ਗਾ। ਇੱਧਰ ਤਾਂ ਧੋ ਕੇ ਠੀਕ ਰਹਿੰਦਾ ਥਾਂ, ਕਿਉਂਕਿ ਬੱਚੇ ਵੀ ਅਤੇ ਆਪ ਵੀ ਹੁਣ ਪਿਛਲੇ ਵਿਹੜੇ 'ਚ ਵੀ ਆਉਣਾ, ਕੱਪੜੇ ਵੀ ਇੱਧਰ ਹੀ ਸੁੱਕਣੇ ਪਾਏ ਵੇ ਆ, ਅਤੇ ਐਂ ਹੁੰਦਾ ਵੀ ਚਲੋ ਇੱਧਰੋਂ ਵੀ ਸਫਾਈ ਕਰ ਦਈਏ।
ਲਓ ਜੀ, ਆਪਾਂ ਥਾਂ ਧੋ ਲਗੇ ਤੇ ਬਸ ਉਸ ਤੋਂ ਬਾਅਦ ਨਹਾਉਣਾ ਗਾ ਆਪਾਂ, ਫਰੀ ਆ ਫਿਰ ਤਾਂ ਆਪਾਂ। ਪ੍ਰਭ ਆ ਜੂਗੀ ਤੇ ਪ੍ਰਭ ਲਈ ਰੋਟੀ ਬਣਾਉਣੀ ਹੋਊਗੀ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਜਲਦੀ ਤੋਂ ਜਲਦੀ ਪੂਰਾ ਹੋ ਸਕੇ। ਲਓ ਜੀ, ਥਾਂ ਆਪਣਾ ਸਾਰਾ ਸਾਫ ਸੁਥਰਾ ਹੋ ਗਿਆ ਘਰ, ਤੇ ਮਨ ਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਇਸ ਤਰ੍ਹਾਂ ਸਾਫ ਸੁਥਰਾ ਹੋ ਜਾਂਦਾ ਘਰ। ਅੱਧੇ ਬਿਮਾਰ ਰਹਿੰਦੇ ਆਪਾਂ ਜਦੋਂ ਘਰੇ ਖਲਿਆਰਾ ਖਿਲਰਾ ਪਿਆ ਹੁੰਦਾ ਗਾ। ਮੈਨੂੰ ਤਾਂ ਲੱਗਦਾ ਇਸ ਤਰ੍ਹਾਂ, ਬਾਕੀ ਮੈਂ ਹੋਰਾਂ ਦਾ ਤਾਂ ਨਹੀਂ ਕਹਿ ਸਕਦੀ। ਮੈਨੂੰ ਆਪਦੇ ਆਪ ਨੂੰ ਲੱਗਦਾ ਹੁੰਦਾ ਵੀ ਮੈਨੂੰ ਤਾਂ ਦੇਖ ਕੇ ਘਬਰਾਹਟ ਹੋਈ ਜਾਂਦੀ ਰਹਿੰਦੀ ਜਦੋਂ ਖਲਿਆਰਾ ਖਿਲਰਿਆ ਪਿਆ ਹੁੰਦਾ। ਤੇ ਇੱਧਰੋਂ ਆਪਣਾ ਮੂਹਰਲੇ ਵਿਹੜੇ ਇੱਧਰ ਤਾਂ ਸੁੱਕ ਹੀ ਗਿਆ ਸੀ, ਆਪਾਂ ਪਹਿਲਾਂ ਹੀ ਧੋਤਾ ਸੀਗਾ ਇੱਧਰੋਂ ਤਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।